ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆ ਜਾਓ। ਜੀ ਆਇਆਂ ਨੂੰ, ਜੀ ਆਇਆਂ ਨੂੰ, ਬਹਿ ਜਾਓ। ਕੱਲ੍ਹ ਆਪਾਂ ਭਲਾ ਕੀ ਗੱਲ ਕਰਦੇ ਸੀ? ਹਾਂ, ਕੱਲ੍ਹ ਆਪਾਂ ਗੱਲ ਕਰਦੇ ਸਾਂ ਕਿ ਮਨੁੱਖੀ ਤਵਾਰੀਖ ਇਹ ਦੱਸਦੀ ਹੈ ਕਿ ਹਰ ਉਹ ਇਨਸਾਨ ਜੋ ਜ਼ਿੰਦਗੀ ਦੇ ਉਸ ਮੁਕਾਮ ਤੇ ਪਹੁੰਚਿਆ ਜਿੱਥੇ ਉਹ ਪਹੁੰਚ ਕੇ ਬਿਲਕੁਲ ਤ੍ਰਿਪਤ ਹੋ ਗਿਆ, ਉਹਨਾਂ ਨੂੰ ਪਹਿਲਾਂ ਆਪਣੇ ਵਿੱਚੋਂ ਕੁਝ ਕਮਜ਼ੋਰੀਆਂ ਹਰ ਇੱਕ ਨੂੰ ਦੂਰ ਕਰਨੀਆਂ ਪਈਆਂ, ਤਾਂ ਉਹ ਉਹਨਾਂ ਉਚਾਈਆਂ ਤੇ ਪਹੁੰਚੇ। ਇਸ ਤੋਂ ਪਹਿਲਾਂ ਕਿ ਆਪਾਂ ਦੇਖੀਏ ਕਿ ਉਹ ਕਮਜ਼ੋਰੀਆਂ ਕਿਹੜੀਆਂ ਹਨ ਜੋ ਆਪਾਂ ਨੂੰ ਸਿਖਰ ਤੇ ਨਹੀਂ ਪਹੁੰਚਣ ਦਿੰਦੀਆਂ, ਇਸ ਤੋਂ ਪਹਿਲਾਂ ਇੱਕ ਚੀਜ਼ ਸਮਝਣੀ ਜ਼ਰੂਰੀ ਹੈ। ਉਹ ਚੀਜ਼ ਹੈ ਇਸ ਚੀਜ਼ ਦਾ ਅਹਿਸਾਸ ਹੋਣਾ ਕਿ ਜ਼ਿੰਦਗੀ ਜੀਣ ਲਈ ਪੈਸੇ ਦੀ ਲੋੜ ਹੈ, ਕਿ ਜ਼ਿੰਦਗੀ ਜੀਣ ਲਈ ਪੈਸੇ ਦੀ ਲੋੜ ਹੈ। ਤੇ ਪੈਸਾ ਕਮਾਇਆ ਜਾਂਦਾ ਹੈ ਜਾਂ ਕੋਈ ਕੰਮ ਕਰਕੇ, ਜੌਬ ਕਰਕੇ, ਤੇ ਜਾਂ ਕੋਈ ਵਪਾਰ ਕਰਕੇ। ਜਦੋਂ ਆਪਾਂ ਨੌਕਰੀ ਲਈ ਅਪਲਾਈ ਕਰਦੇ ਹਾਂ ਤਾਂ ਉੱਥੇ ਕੀ ਹੁੰਦਾ ਹੈ? ਪੜ੍ਹਾਈ ਭਾਵੇਂ ਸਾਰੇ ਐਪਲੀਕੈਂਟਸ ਦੀ, ਸਾਰਿਆਂ ਦੀ ਇੱਕੋ ਜਿਹੀ ਹੋਵੇ, ਪਰ ਫਿਰ ਵੀ ਉਹ ਇੰਟਰਵਿਊ ਲੈਂਦੇ ਹਨ। ਇੰਟਰਵਿਊ ਕਿਉਂ ਲੈਂਦੇ ਹਨ? ਉਹ ਨੰਬਰ ਵੇਖ ਕੇ ਹੀ ਨੌਕਰੀ ਦੇ ਦਿਆ ਕਰਨ, ਸਰਟੀਫਿਕੇਟਾਂ ਤੋਂ ਨੰਬਰ ਦੇਖ ਕੇ। ਉਹ ਨੰਬਰ ਦੇਖ ਕੇ ਹੀ ਕਿਉਂ ਨਹੀਂ ਨੌਕਰੀ ਦਿੰਦੇ? ਇੰਟਰਵਿਊ ਜ਼ਰੂਰ ਲੈਂਦੇ ਹਨ। ਉਹਦੇ ਪਿੱਛੇ ਕਾਰਨ ਕੀ ਹੈ? ਕਾਰਨ ਹੈ ਕਿ ਇੰਟਰਵਿਊ ਇਸ ਲਈ ਲਈ ਜਾਂਦੀ ਹੈ ਆਪਣੀ ਸ਼ਖਸੀਅਤ ਵੇਖਣ ਲਈ। ਪੜ੍ਹਾਈ ਭਾਵੇਂ ਇੱਕੋ ਜਿਹੀ ਹੋਵੇ, ਪਰ ਜੌਬ ਉਹ ਲੈ ਜਾਂਦਾ ਹੈ ਜਿਹਦੀ ਸ਼ਖਸੀਅਤ ਦੂਜਿਆਂ ਨਾਲੋਂ ਸੋਹਣੀ ਹੁੰਦੀ। ਇਸ ਚੀਜ਼ ਨੂੰ ਸਮਝਣਾ ਜੀ।
ਸੋ ਇਹ ਨਹੀਂ ਕਿ ਆਪਾਂ ਸ਼ਖਸੀਅਤ ਕੋਈ ਨਹੀਂ, ਬਣਾ ਲਵਾਂਗੇ ਠਹਿਰ ਕੇ। ਇਹਦੀ ਅਹਿਮੀਅਤ ਨੂੰ ਸਮਝਣਾ ਕਿ ਜਿਹਦੀ ਸੋਹਣੀ ਸ਼ਖਸੀਅਤ ਸੀ, ਉਹਨੂੰ ਜੌਬ ਮਿਲ ਜਾਂਦੀ। ਤੇ ਸੋਹਣੀ ਸ਼ਖਸੀਅਤ ਆਪਾਂ ਸਮਝਦੇ ਹਾਂ, ਅੰਦਰਾਂ ਦੀ ਕਹਾਣੀ ਹੈ, ਆਪਣੀ ਸੁਭਾਅ ਦੀ ਕਹਾਣੀ ਹੈ, ਆਪਣੀ ਸੁਰਤੀ ਦੀ ਹਾਲਤ ਦੀ ਕਹਾਣੀ ਹੈ। ਤੇ ਇੱਕ ਗੱਲ ਹੋਰ ਤੁਸਾਂ ਦੇਖੀ ਹੋਣੀ ਕਿ ਜਿੱਡੀ ਵੱਡੀ ਪੋਜੀਸ਼ਨ ਵਾਲੀ ਜੌਬ ਹੁੰਦੀ, ਓਨੀ ਹੀ ਜ਼ਿਆਦਾ ਵੱਡੀ ਇੰਟਰਵਿਊ ਹੁੰਦੀ। ਕਿਉਂ? ਉਹ ਦੇਖਣਾ ਚਾਹੁੰਦੇ ਹਨ ਕਿ ਕੀ ਤੂੰ ਇਸ ਪੋਜੀਸ਼ਨ ਦੇ ਹਾਣ ਦਾ ਹੈ। ਪੜ੍ਹਾਈ ਭਾਵੇਂ ਸਾਰਿਆਂ ਦੀ ਬਰਾਬਰ ਦੀ। ਸੋ ਆਪਣੀ ਸ਼ਖਸੀਅਤ ਹੈ, ਇਸ ਚੀਜ਼ ਨੂੰ ਸਮਝਣਾ ਜੀ। ਆਪਣੀ ਸ਼ਖਸੀਅਤ ਹੈ ਜਿਹਦੀ ਕੀਮਤ ਪੜ੍ਹਾਈਆਂ ਨਾਲੋਂ ਕਿਤੇ ਜ਼ਿਆਦਾ ਹੈ। ਸ਼ਖਸੀਅਤ। ਤੇ ਦੂਸਰਾ, ਜੇ ਆਪਾਂ ਕੋਈ ਵਪਾਰ ਕਰਦੇ ਹਾਂ ਤੇ ਹੋਰ ਵੀ ਕਿੰਨੇ ਲੋਕ ਉਹੀ ਵਪਾਰ ਕਰਦੇ ਹੁੰਦੇ ਜੋ ਆਪਾਂ ਕਰਦੇ ਹਾਂ, ਤੇ ਕੀਮਤਾਂ ਵੀ ਤਕਰੀਬਨ ਇੱਕੋ ਜਿਹੀਆਂ ਹੀ ਹੁੰਦੀਆਂ। ਤੇ ਫਿਰ ਕਿਹੜੇ ਲੋਕ ਜ਼ਿਆਦਾ ਕਾਮਯਾਬ ਹੁੰਦੇ ਵਪਾਰ ਵਿੱਚ? ਆਪਾਂ ਜਦੋਂ ਸਟੋਰਾਂ ਵਿੱਚ ਜਾਈਏ ਤੇ ਸਭ ਤੋਂ ਪਹਿਲਾਂ ਸਟੋਰਾਂ ਵਾਲੇ ਕੀ ਕਰਦੇ ਹਨ? ਉਹ ਆਪਾਂ ਨੂੰ ਉਹ ਚੀਜ਼ ਨਹੀਂ ਦਿਖਾਉਂਦੇ ਜੋ ਆਪਾਂ ਲੈਣ ਜਾਂਦੇ ਹਾਂ ਸਭ ਤੋਂ ਪਹਿਲਾਂ। ਨਹੀਂ, ਸਭ ਤੋਂ ਪਹਿਲਾਂ ਉਹ ਆਪਾਂ ਨੂੰ ਆਪਣਾ ਮੂੰਹ ਦਿਖਾਉਂਦੇ ਹਨ। ਦੇਖਿਆ, ਸਟੋਰ ਵਿੱਚ ਵੜਦਿਆਂ ਹੀ ਆਪਾਂ ਨੂੰ ਮੁਸਕਰਾਉਂਦੇ ਮੂੰਹ ਉਹਨਾਂ ਨੇ ਰੱਖੇ ਹੁੰਦੇ ਸਟੋਰ ਦੀ ਐਂਟਰੀ ਤੇ। ਉਹ ਮੁਸਕਰਾਉਂਦੇ ਮੂੰਹ, ਪਿਆਰਾਂ ਵਾਲੇ ਮੂੰਹ ਆਪਾਂ ਨੂੰ ਦਿਖਾਏ ਜਾਂਦੇ ਹਨ। ਪਹਿਲਾਂ ਜੋ ਆਪਾਂ ਚੀਜ਼ ਲੈਣ ਗਏ, ਉਹ ਨਹੀਂ ਦਿਖਾਈ ਜਾਂਦੀ, ਆਪਾਂ ਨੂੰ ਉਹ ਮੁਸਕਰਾਉਂਦੇ ਮੂੰਹ ਦਿਖਾਏ ਜਾਂਦੇ ਹਨ, ਜੋ ਆਖਦੇ ਹਨ, "ਜੀ ਆਇਆਂ ਨੂੰ।" ਤੇ ਉੱਥੋਂ ਭਾਵੇਂ ਆਪਾਂ ਕੁਝ ਵੀ ਨਾ ਖਰੀਦੀਏ, ਤੇ ਫਿਰ ਵੀ ਜਾਣ ਲੱਗਿਆਂ ਨੂੰ ਆਖਦੇ ਹਨ, "ਸ਼ੁਕਰਾਨਾ, ਤੁਸੀਂ ਆਏ।" ਇਹ ਕੀ ਹੈ? ਉਹ ਲੋਕ ਸਟੋਰਾਂ ਵਾਲੇ ਜਿਨ੍ਹਾਂ ਨੂੰ ਜੋ ਆਪਾਂ ਨੂੰ ਪਹਿਲਾਂ ਦਿਖਾਉਂਦੇ ਹਨ ਉਹ ਮੂੰਹ, ਉਹ ਸਟੋਰ ਦੀ ਸ਼ਖਸੀਅਤ ਹਨ, ਉਹ ਸਟੋਰ ਦੀ ਸ਼ਖਸੀਅਤ ਹਨ। ਤੇ ਜ਼ਾਹਰ ਹੈ ਕਿ ਸਟੋਰ ਵਿੱਚ ਜੋ ਚੀਜ਼ਾਂ ਮਿਲਦੀਆਂ, ਉਹ ਹੋਰ ਸਟੋਰ ਵਿੱਚ ਵੀ ਮਿਲਦੀਆਂ ਹਨ, ਪਰ ਆਪਾਂ ਉਸ ਸਟੋਰ ਤੇ ਜਾਂਦੇ ਹਾਂ ਜਿਹਦੀ ਸ਼ਖਸੀਅਤ ਸੋਹਣੀ ਹੈ। ਸ਼ਖਸੀਅਤ ਦੀ ਕੀਮਤ ਚੀਜ਼ ਦੀ ਕੀਮਤ ਨਾਲੋਂ ਵੀ ਜ਼ਿਆਦਾ। ਤੇ ਕਦੀ ਦੇਖਿਆ ਹੋਣਾ ਤੁਸੀਂ ਕਿ ਜਦੋਂ ਆਪਾਂ ਖਰੀਦਦੇ ਹਾਂ ਸਟੋਰੋਂ ਕੋਈ ਚੀਜ਼, ਜਿੱਥੇ ਕਿ ਬਾਰਗੇਨ ਹੋ ਸਕਦਾ, ਜਿੱਥੇ ਕਿ ਸੌਦਾ ਹੋ ਸਕਦਾ, ਜੇ ਆਪਣੀ ਸ਼ਖਸੀਅਤ ਵੇਚਣ ਵਾਲੇ ਨਾਲੋਂ ਜ਼ਿਆਦਾ ਸੋਹਣੀ ਹੈ, ਤਾਂ ਆਪਾਂ ਉਹਦੀ ਕੀਮਤ ਘਟਾ ਵੀ ਲਵਾਂਗੇ, ਉਹ ਕੀਮਤ ਘਟਾ ਵੀ ਦਊ। ਤੇ ਜੇ ਉਹ ਵੇਚਣ ਵਾਲੇ ਦੀ ਸ਼ਖਸੀਅਤ ਆਪਣੀ ਸ਼ਖਸੀਅਤ ਨਾਲੋਂ ਸੋਹਣੀ ਹੈ, ਤੇ ਉਹ ਜ਼ਿਆਦਾ ਪੈਸੇ ਲੈ ਜਾਊ। ਇਸ ਨੂੰ ਵਿਚਾਰਨਾ ਫੇਰ। ਸ਼ਖਸੀਅਤਾਂ ਦੀ ਗੱਲ ਹਰ ਕਦਮ ਤੇ, ਹਰ ਮੋੜ ਤੇ। ਜੇ ਉਹਦੀ ਸ਼ਖਸੀਅਤ ਸੋਹਣੀ ਹੈ, ਤੇ ਆਪਾਂ ਥੋੜ੍ਹੇ ਜ਼ਿਆਦਾ ਪੈਸੇ ਦੇ ਕੇ ਵੀ ਉਹਦੇ ਕੋਲੋਂ ਲੈ ਲਵਾਂਗੇ। ਤੇ ਜੇ ਆਪਣੀ ਸ਼ਖਸੀਅਤ ਉਹਦੇ ਨਾਲੋਂ ਜ਼ਿਆਦਾ ਸੋਹਣੀ ਹੈ, ਤੇ ਉਹ ਥੋੜ੍ਹੇ ਜਿਹੇ ਘੱਟ ਪੈਸੇ ਕਰਕੇ ਵੀ ਆਪਾਂ ਨੂੰ ਵੇਚ ਦੇਵੇਗਾ। ਸੋ ਸ਼ਖਸੀਅਤ, ਜ਼ਿੰਦਗੀ ਦੇ ਉੱਚੇ ਤੋਂ ਉੱਚੇ ਪੜਾਅ ਤੇ ਪਹੁੰਚਣ ਲਈ ਸ਼ਖਸੀਅਤ ਦੀ ਜ਼ਰੂਰਤ ਹੈ। ਤੇ ਸ਼ਖਸੀਅਤ ਕਿਸ ਤਰ੍ਹਾਂ ਬਣਦੀਆਂ ਹਨ? ਉਹ ਜਿਹੜੇ ਸਟੋਰਾਂ ਦੇ ਅੰਦਰ ਵੜਦਿਆਂ ਹੀ ਲੜਕੇ ਲੜਕੀਆਂ ਆਪਾਂ ਨੂੰ ਮਿਲਦੇ ਹਨ ਮੁਸਕਰਾਉਂਦੇ, ਉਹ ਇੱਕ ਸਿੱਖਿਆ ਹੋਇਆ ਵਤੀਰਾ ਹੁੰਦਾ ਹੈ। ਜ਼ਰੂਰੀ ਨਹੀਂ ਕਿ ਉਹ ਸੱਚੀ ਮੁੱਚੀ ਬਹੁਤ ਸੋਹਣੀ, ਖੂਬਸੂਰਤ ਸ਼ਖਸੀਅਤਾਂ ਹਨ, ਪਰ ਸੱਚੀ ਮੁੱਚੀ ਸੋਹਣੀ ਸ਼ਖਸੀਅਤ ਜਿਹੜੀ ਹੁੰਦੀ, ਸਿਰਫ ਉਹ ਉਸ ਮੁਕਾਮ ਤੇ ਪਹੁੰਚਦੀ ਜਿੱਥੇ ਜਾ ਕੇ ਆਪਾਂ ਬਿਲਕੁਲ ਤ੍ਰਿਪਤ ਹੋ ਜਾਂਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਕਿ ਸੱਚੀ ਮੁੱਚੀ ਸੋਹਣੇ ਕਿਸ ਤਰ੍ਹਾਂ ਬਣੀਦਾ, ਸੱਚੀ ਮੁੱਚੀ ਸੋਹਣੀ ਸ਼ਖਸੀਅਤ ਕਿਸ ਤਰ੍ਹਾਂ ਬਣਦੀ। ਸੇ ਜਨ ਸ਼ਬਦੇ ਸੋਹਣੇ, ਤਿਤ ਸੱਚੈ ਦਰਬਾਰ।
ਗੁਰ ਕੈ ਸ਼ਬਦ ਪਛਾਣੀਐ। ਮਹਾਰਾਜ ਜੀ ਦੱਸਦੇ ਆਪਾਂ ਨੂੰ ਕਿ ਸੱਚੀ ਮੁੱਚੀ ਦੀ ਸੋਹਣੀ ਸ਼ਖਸੀਅਤ ਜਿਹਦੀ ਹੁੰਦੀ, ਉਹ ਪਹੁੰਚਦੇ ਉੱਥੇ, ਸੱਚੀ ਮੁੱਚੀ ਦੀ, authentic. He says you have to be authentically beautiful to win the game of life. ਗੁਰ ਕੈ ਸ਼ਬਦ ਪਛਾਣੀਐ, ਜਾਂ ਆਪੇ ਨਦਰ ਕਰੇ। ਕਹਿੰਦੇ ਕਿ ਸਿਮਰਨ ਕਰਨਾ, ਜਿਸ ਤਰ੍ਹਾਂ ਹੁਣ ਆਪਾਂ ਭਰਵੱਟਿਆਂ ਦੇ ਵਿਚਕਾਰ ਧਿਆਨ ਲਾਈਏ, ਗੁਰ ਕੈ ਸ਼ਬਦ ਪਛਾਣੀਐ। ਕਹਿੰਦੇ ਪਿਆਰਾਂ ਨਾਲ ਉਹਨੂੰ ਆਵਾਜ਼ ਮਾਰਨੀ, ਵਾਹਿਗੁਰੂ। ਸੁਰਤੀ ਉੱਥੇ ਭਰਵੱਟਿਆਂ ਦੇ ਵਿਚਕਾਰ ਰੱਖ ਕੇ ਤੇ ਪਿਆਰਾਂ ਨਾਲ ਉਹਨੂੰ ਆਵਾਜ਼ ਮਾਰਨੀ, ਵਾਹਿਗੁਰੂ। ਤੇ ਯਾਦ ਰੱਖਣਾ ਕਿ ਜਦੋਂ ਮੈਂ ਵਾਹਿਗੁਰੂ ਆਖਦਾ ਤੇ ਮੈਂ ਉਹਨਾਂ ਨੂੰ ਬਹੁਤ ਪਿਆਰਾਂ ਸਤਿਕਾਰਾਂ ਨਾਲ ਬੁਲਾਉਂਦਾ। ਤੇ ਫਿਰ ਕੀ ਕਰਨਾ ਹੈ? ਉੱਥੇ ਧਿਆਨ ਲਾਈ ਰੱਖਣਾ ਤੇ ਫਿਰ ਪਰਮਾਤਮਾ ਆਉਣਗੇ ਤੇ ਆਪਾਂ ਪਛਾਣਾਂਗੇ, ਉੱਥੇ ਹਾਜ਼ਰੀ ਪਰਮਾਤਮਾ ਦੀ ਮਹਿਸੂਸ ਹੋ। ਗੁਰ ਕੈ ਸ਼ਬਦ ਪਛਾਣੀਐ। ਮਹਾਰਾਜ ਜੀ ਕਹਿੰਦੇ, ਸਿਮਰਨ ਕਰਨ ਨਾਲ, ਉਹਦਾ ਨਾਂ ਲੈ ਕੇ ਆਵਾਜ਼ ਮਾਰਨੀ ਤੇ ਫਿਰ ਉਹ ਆਊਗਾ, ਉਹਨੂੰ ਮਹਿਸੂਸ ਕਰਨਾ, ਉਹਨੂੰ ਪਛਾਣਨਾ। ਪਛਾਣਨਾ ਕੀ ਮਤਲਬ? ਉੱਥੇ ਹਾਜ਼ਰੀ ਪਰਮਾਤਮਾ ਦੀ, ਇੱਕ ਤਾਕਤ ਉੱਥੇ ਹਿਲਦੀ ਫਿਰਦੀ ਮਹਿਸੂਸ ਹੋ। ਗੁਰ ਕੈ ਸ਼ਬਦ ਪਛਾਣੀਐ ਜਾਂ ਆਪੇ ਨਦਰ ਕਰੇ। ਗੁਰੂ ਜਿਹੜਾ ਸ਼ਬਦ ਦਿੰਦਾ ਹੈ ਵਾਹਿਗੁਰੂ, ਉਹਦੇ ਨਾਲ ਪਰਮਾਤਮਾ ਨੂੰ ਪਛਾਣੀਦਾ। ਤੇ ਫਿਰ ਕੀ ਹੁੰਦਾ? ਜਿਹੜੇ ਉਹਦੇ ਨਾਲ, ਰੱਬ ਨਾਲ ਰਹਿਣ ਲੱਗ ਜਾਂਦੇ, ਉਹ ਸੋਹਣੇ ਹੋ ਜਾਂਦੇ। ਸੇ ਜਨ ਸ਼ਬਦੇ ਸੋਹਣੇ। ਵਾਹਿਗੁਰੂ ਸ਼ਬਦ ਨੇ ਪਰਮਾਤਮਾ ਨੂੰ ਮਹਿਸੂਸ ਕਰਾਇਆ ਤੇ ਪਰਮਾਤਮਾ ਨੇ ਆਪਾਂ ਨੂੰ ਆਪਣੇ ਨਾਲ ਰੱਖ ਕੇ ਸੋਹਣੇ ਬਣਾਇਆ। ਸੇ ਜਨ ਸ਼ਬਦੇ ਸੋਹਣੇ, ਤਿਤ ਸੱਚੇ ਦਰਬਾਰ।
ਕਿੱਡੀ ਵੱਡੀ ਗੱਲ ਜੀ। ਹਾਂਜੀ। ਤੇ ਸੋ ਮਹਾਰਾਜ ਜੀ ਕਹਿੰਦੇ ਕਿ ਤੂੰ ਸੋਹਣੀ, ਜੇ ਤੂੰ ਜ਼ਿੰਦਗੀ ਦੀ ਬਾਜੀ ਜਿੱਤਣੀ, ਤੇ ਜ਼ਿੰਦਗੀ ਦੀ ਬਾਜੀ ਉਹ ਜਿੱਤਦੇ ਜਿਹੜੇ ਸੰਤੁਸ਼ਟ ਹੁੰਦੇ, ਜਿਨ੍ਹਾਂ ਦੀ ਸ਼ਖਸੀਅਤ ਬਹੁਤ ਸੋਹਣੀ ਹੁੰਦੀ। ਉਹ ਜੋ ਵੀ ਕੰਮ ਕਰਨਗੇ, ਜਿਸ ਵੀ ਖੇਤਰ ਵਿੱਚ ਜਾਣਗੇ, ਉਹ ਬਹੁਤ ਕਾਮਯਾਬ ਹੋਣਗੇ, ਕਿਉਂਕਿ ਉਹਨਾਂ ਦੀ ਸ਼ਖਸੀਅਤ ਬਹੁਤ ਸੋਹਣੀ। ਹਾਂ, ਆਪਣੀ ਸ਼ਖਸੀਅਤ ਆਪਣੀ ਤਕਦੀਰ ਦਾ ਫੈਸਲਾ ਕਰਦੀ ਹੈ। ਪਰਮਾਤਮਾ ਹਰ ਇੱਕ ਨੂੰ ਖੁੱਲ੍ਹ ਦਿੰਦਾ ਹੈ ਕਿ ਉਹ ਆਪਣੀ ਤਕਦੀਰ ਆਪ ਲਿਖੇ। Our personality decides our destiny, and the divine allows everybody to write their own destiny. ਕਿਤਾਬ ਆਪਣੀ ਤਕਦੀਰ ਦੀ ਮਾਏ ਨੀ ਆਪੇ ਹੀ ਲਿਖਣੀ ਹੁੰਦੀ। ਕਿਤਾਬ ਆਪਣੀ ਤਕਦੀਰ ਦੀ ਮਾਏ ਨੀ ਆਪੇ ਹੀ ਲਿਖਣੀ ਹੁੰਦੀ। Oh, my mother, we all have to write the book of our destiny. It is in our hands. ਬਹੁਤ ਬੀਬੀ ਸੀ, ਕੱਲ੍ਹ ਨੂੰ ਫੇਰ ਮਿਲਾਂਗੇ। ਆਪਣਾ ਖਿਆਲ ਰੱਖੀਂ। ਵਾਹਿਗੁਰੂ, ਵਾਹਿਗੁਰੂ। Thank you. We'll meet tomorrow again. Take care of yourself. ਰੱਬ।